ਕਹਿੰਦੇ ਦੇਸ਼ ਦਾ ਤਿਰੰਗਾ ਕਿਹਨੂੰ ਨਹੀਂ ਪਿਆਰਾ? ਦੇਸ਼ ਦੇ ਤਿਰੰਗੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿੱਥੇ ਬਾਨਰਾਂ ਵੱਲੋਂ ਜਿਹੜਾ ਤਿਰੰਗਾ ਲਹਿਰਾਇਆ ਜਾ ਰਿਹਾ। ਸੋਸ਼ਲ ਮੀਡੀਆ ਤੇ ਵੀਡੀਓ ਇਸ ਕਰਕੇ ਵਾਇਰਲ ਹੋਈ ਕਿਉਂਕਿ ਇਨਸਾਨ ਤਾਂ ਅਕਸਰ ਤੁਸੀਂ ਦੇਖੇ ਹੋਣੇ ਵੀ ਝੰਡਾ ਲਹਿਰਾਉਂਦੇ ਹੁੰਦੇ, ਪਰ ਇੱਕ ਵਾਨਰ ਜਿਹੜੇ ਨੇ ਉਹ ਬਾਰ-ਬਾਰ ਝੰਡੇ ਨੂੰ ਲਹਿਰਾ ਰਹੇ ਨੇ ਤੇ ਕਹਿ ਸਕਦੇ ਆ ਵੀ ਇੱਕ ਝੰਡੇ ਨੂੰ ਫਹਿਰਾਣਾ, ਲਹਿਰਾਣਾ, ਉਹ ਇੱਕ ਸ਼ਾਨ ਦੇਸ਼ ਦੀ ਉਸ ਤਰੀਕੇ ਦੇ ਨਾਲ ਬਰਕਰਾਰ ਰੱਖੀ ਗਈ ਆ। ਤਾਂ ਦੋਸਤੋ, ਇਹ ਵੀਡੀਓ ਬਾਰੇ ਤੁਸੀਂ ਕੀ ਕਹੋਗੇ? ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ ਤੇ ਆਓ ਉਸ ਤੋਂ ਬਾਅਦ ਕਰਦੇ ਹਾਂ ਗੱਲਬਾਤ। ਆਓ, ਲਓ ਜੀ, ਦੇਖੋ।
ਬੋਲੋ ਜੈ ਜੈ ਸ਼੍ਰੀ ਰਾਮ।
ਲਓ ਜੀ, ਜਦੋਂ ਝੰਡਾ ਰੁਕਦਾ ਕਹਿੰਦੇ ਉਦੋਂ ਹੀ ਉਹਨੂੰ ਫਹਿਰਾ ਦਿੰਦੇ ਆ। ਦੇਖੋ ਤੁਸੀਂ ਹਨਾ, ਇਹ ਇਹ ਕਹਿ ਸਕਦੇ ਆ ਵੀ ਸ਼ਰਧਾ ਲਾ ਲਓ, ਇੱਕ ਦੇਸ਼ ਦੇ ਪ੍ਰਤੀ ਭਾਵਨਾ ਲਾ ਲਓ ਵੀ ਜਿੱਥੇ ਵਿਅਕਤੀਆਂ ਦੀ ਆ, ਉੱਥੇ ਹੀ ਬਾਨਰਾਂ ਵੱਲੋਂ ਵੀ ਜਿਹੜੀ ਆਪਣੇ ਦੇਸ਼ ਦੇ ਪ੍ਰਤੀ ਜਿਹੜੀ ਹੈ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਤਾਂ ਇਸ ਦੇ ਵਿੱਚ ਤੁਸੀਂ ਕੀ ਦੇਖਿਆ, ਕੀ ਸਮਝਿਆ, ਉਹ ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਨੀ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਬੰਦੇ ਨੂੰ ਪਤਾ ਲੱਗ ਜੇ ਕਿ ਭਾਰਤ ਦੇ ਲਈ, ਦੇਸ਼ ਦੇ ਲਈ ਤਿਰੰਗੇ ਦੀ ਕੀ ਮਹੱਤਤਾ ਹੈ ਤੇ ਤਿਰੰਗਾ ਕਿੰਨਾ ਜ਼ਿਆਦਾ ਇੰਪੋਰਟੈਂਸ ਰੱਖਦਾ ਹੈ ਸਾਡੀ ਜ਼ਿੰਦਗੀ ਦੇ ਵਿੱਚ। ਆਪਣੇ ਦੇਸ਼ ਦੀ ਸ਼ਾਨ, ਆਪਣੇ ਦੇਸ਼ ਦਾ ਮਾਣ ਤਿਰੰਗਾ, ਜਿਸ ਨੂੰ ਲਹਿਰਾਉਣ ਦੇ ਲਈ ਬਾਨਰਾਂ ਵੱਲੋਂ ਵੀ ਕੋਸ਼ਿਸ਼ ਕੀਤੀ ਗਈ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ। ਤਾਂ ਹੁਣ ਤੁਸੀਂ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰੇ ਸਬਸਕ੍ਰਾਈਬ। ਧੰਨਵਾਦ।